ਹੈਂ, ਕੀ ਲਿਖੇਗਾ? ਨਹੀਂ, ਵਾਧੂ ਚਾਰਜ ਲਿਖੇਗਾ, ਸੈਂਟਰ ਲਿਖੇਗਾ, ਵਾਧੂ ਚਾਰਜ ਲਿਖੇਗਾ। ਆਹ ਦੇ ਲਿਖੇਗਾ, ਇੱਦਾਂ ਲਿਖੇਗਾ। ਹਾਂਜੀ, ਅੱਗੇ ਚਲੋ, ਤੁਸੀਂ ਦੱਸੋ ਜੀ।
ਸਤਿ ਸ਼੍ਰੀ ਅਕਾਲ ਵੀਡੀਓ।
ਤੁਸੀਂ ਜਿਹੜੀ ਅੱਜ ਜਿਹੜੇ ਵਾਸਤੇ ਸੱਦਿਆ ਉਹਦੀ ਹਾਜ਼ਰੀ ਲਾ ਲਈ ਹੈ?
ਹੈਂ, ਅੱਜ ਨਹੀਂ ਆਏ ਆਏ ਬੰਦੇ ਅੱਜ ਸਾਨੂੰ ਦੱਸਿਆ ਨਹੀਂ ਕਿਨੇ, ਕੱਲ੍ਹ ਤੇ ਦੱਸਿਆ ਨੂੰ ਆ ਕੇ।
ਹੈਂ? ਆਹੋ, ਕੱਲ੍ਹ ਤੁਹਾਡੀ ਚਿੱਠੀ ਨਹੀਂ ਗਈ?
ਹਾਂਜੀ, ਚਾਰ ਪੰਜ ਦਿਨ ਪਹਿਲਾਂ ਚਿੱਠੀ ਆਵੇ, ਚਿੱਠੀ ਦੇਖਦੇ
ਇੱਦਾਂ ਨਹੀਂ, ਤੁਹਾਡੀ ਚਿੱਠੀ ਚੱਲ ਗਈ ਨਾ, ਤੁਸੀਂ ਆਪਣੀ ਹਾਜ਼ਰੀ ਲਾ ਲਓ ਆਪਣੀ, ਜਿਹੜੇ ਆਏ ਜੇ ਆਪਣੀ ਹਾਜ਼ਰੀ ਲਾਓ।
ਹਮ, ਬੰਦੇ ਸਾਡੇ ਸਾਰੇ ਕੌਰਮ ਸਾਡੇ ਬੰਦੇ ਆਉਣਗੇ ਫੇਰ ਹੀ ਲਾਵਾਂਗੇ ਜੀ।
ਆਹ ਤੇ ਲਾਓ, ਨਹੀਂ ਯਾਰ ਬਸ ਠੀਕ ਹੈ, ਨਾ ਜਾਓ ਤੁਸੀਂ। ਅਸੀਂ ਤੁਹਾਨੂੰ ਸੱਦਿਆ ਨਾ, ਹਾਜ਼ਰੀ ਲਾਉਣੀ ਲਾਓ, ਨਹੀਂ ਲਾਉਣੀ ਤੁਹਾਡੀ ਮਰਜ਼ੀ।
ਹਾਂ,
ਤੁਹਾਨੂੰ ਚਿੱਠੀ ਚੱਲ ਗਈ ਹੈ ਨਾ ਅੱਜ ਦੀ?
ਵੇਖੋ, ਚਿੱਠੀ ਸਾਨੂੰ ਕੱਲ੍ਹ ਦੀ ਆਈ ਆ ਤੇ ਬੰਦੇ ਅਹ, ਕੋਈ ਵਾਂਢੇ ਗਿਆ, ਕੋਈ ਕਿਤੇ ਗਿਆ ਵਾ।
ਉਹ ਕੱਲ੍ਹ ਦੀ ਚੱਲ ਗਈ ਚਿੱਠੀ। ਆ ਤੇ ਵਾਂਡੇ ਗਏ, ਅਸੀਂ ਦੱਸ ਸਾਡੇ ਸਾਡੇ ਕੋਲ ਇੰਨਾ ਸਟਾਫ ਵਿਹਲਾ ਥੋੜ੍ਹਾ ਹੁੰਦਾ ਵੀ ਪੰਜ ਪੰਜ ਦਸ।
ਕਿਉਂ ਭਾਜੀ, ਤੇ ਇਹ ਕਦੇ
ਇਹ ਤਾਂ ਤੁਸੀਂ ਯਾਰ ਲਾਉਣੀ ਲਾਓ, ਸਾਨੂੰ ਸੱਚ ਅਗਲਾ ਬੋਲ ਨੰਬਰ ਬੋਲੋ ਤੁਹਾਡਾ।
ਵੇਖੋ, ਇਦਾਂ ਕਿਦਾਂ ਤੁਸੀਂ ਗੱਲ ਕਰ ਸਕਦੇ ਸਾਡੇ ਨਾਲ?
Nine triple eight
ਵੇਖੋ ਵੀਡੀਓ
ਹਾਂਜੀ, ਨਾਈਨ
triple eight
ਸਾਹਿਬ,
ਤਿੰਨ ਅੱਠ
ਛੱਬੀ ਤਰਿਆਸੀ ਇਕਿਆਸੀ ਤਰਿਆਸੀ ਇਕਿਆਸੀ।
ਛੱਬੀ ਤਿਰਿਆਸੀ ਤੇ ਇਕਿਆਸੀ। ਭਾਜੀ, ਤਾਂ ਅਸੀਂ ਤੁਹਾਨੂੰ ਚਿੱਠੀ ਭੇਜਤੀ ਆ।
ਤੁਸੀਂ ਸ਼ਾਮ ਨੂੰ ਬੰਦਾ ਭੇਜ ਦੇ ਜੇ, ਬੰਦਾ ਸ਼ਾਮ ਨੂੰ ਤੇ ਵਾਂਢੇ ਗਿਆ ਹੋਵੇ। ਹੁਣ ਸਾਡੇ ਭੂਆ ਦੇ ਮੁੰਡੇ ਦੀ ਡੈਥ ਹੋਈ ਆ ਪਰਸੋਂ ਨੂੰ, ਉਹਦਾ ਤੇ ਭੋਗ ਵਾ, ਮੈਂ ਉੱਥੇ ਜਾਊਂ, ਮੈਂ ਕਿੱਦਾਂ ਜਾਊਂਗਾ?
ਸ਼ਾਮ ਆਪਾਂ ਕਿੱਥੋਂ ਬੰਦੇ ਲਿਆਈਏ? ਆਪਾਂ ਬੰਦੇ ਕਿੱਥੋਂ ਲਿਆਈਏ ਨਾ ਸਟਾਫ?
ਹੈਂ, ਤੁਸੀਂ ਤੁਸੀਂ ਮੇਰੇ ਨਾਲ ਪੰਜ ਛੇ ਵਾਰੀ ਡੀਲ ਇਦਾਂ ਹੀ ਕੀਤਾ ਜੇ।
ਚਲੋ, ਹਾਂਜੀ ਹਾਂਜੀ।
ਸੁਣੋ ਮੇਰੀ ਗੱਲ, ਤੁਸੀਂ ਮੇਰੇ ਨਾਲ ਪੰਜ ਛੇ ਵਾਰੀ ਇਦਾਂ ਡੀਲ ਕੀਤਾ, ਤੁਸੀਂ ਮੇਰੇ ਵੱਲ ਪਿੱਠ ਕਰਕੇ ਗੱਲ ਕੀਤੀ, ਮੂੰਹ ਕਰਕੇ ਗੱਲ ਨਹੀਂ ਕੀਤੀ ਮੇਰੇ ਨਾਲ।
ਉਹ ਮੈਂ ਤੁਹਾਡੇ ਮੈਂ ਫੋਨ ਤੇ ਲੱਗਿਆ ਤੇ ਗੱਲ ਮੈਂ ਦੱਸੋ ਕੀ ਕਰ ਮੈਂ ਦੱਸੋ ਕੀ ਕਰਾਂ?
ਹੁਣ ਤੁਸੀਂ ਲੱਗੇ ਜੇ, ਮੈਂ ਬਿਲਕੁਲ ਮੰਨਦਾ ਵਾਂ, ਹੁਣ ਤੁਸੀਂ ਇਹੋ ਲੱਗੇ ਜੇ, ਇਹੋ ਵੇਲੇ ਤੁਸੀਂ ਕੰਮ ਕਰਦੇ ਜੇ, ਠੀਕ ਹੈ ਨਾ?
ਆਹੋ, ਤੁਹਾਡੇ ਨਾਲ ਚਿੱਠੀ ਚੱਲ ਗਈ ਆ ਨਾ।
ਪਹਿਲਾਂ ਤੁਹਾਡੀ ਮੀਟਿੰਗ ਚੱਲਣ ਸੀਗੀ, ਮੈਂ ਤੁਹਾਨੂੰ ਮਿਲਣਾ ਆ ਕੇ, ਮੈਂ ਤੁਹਾਨੂੰ ਪੰਜ ਵਾਰੀ ਮਿਲਿਆ ਆ ਕੇ, ਤੁਸੀਂ ਮੈਨੂੰ ਪਹਿਲਾਂ ਸੈਕਟਰੀ ਅਲਾਉਡ ਨਹੀਂ ਕੀਤਾ।
ਆਹ ਆਹ ਹਾਂਜੀ, ਹੁਣ ਕੀ ਮੈਂ ਤੁਹਾਡੀ ਚਿੱਠੀ ਗਈ।
ਤੁਸੀਂ ਮੈਨੂੰ ਇੰਨੀ ਵਾਰੀ ਮੇਰੇ ਨਾਲ ਗੱਲ ਕੀਤੀ, ਗੱਲ ਕਰਕੇ ਤੁਸੀਂ ਮੇਰੇ ਨਾਲ ਮੂੰਹ ਨਹੀਂ ਮੇਰੇ ਨਾਲ ਕੀਤਾ, ਤੁਸੀਂ ਪਿੱਠ ਕਰਕੇ ਮੇਰੇ ਨਾਲ ਗੱਲ ਕਰਦੇ।
ਹਾਂਜੀ ਹਾਂਜੀ।
ਠੀਕ ਹੈ, ਤੁਹਾਡੇ ਤੇ ਪ੍ਰੈਸ਼ਰ ਵਾ, ਅਸੀਂ ਵੀ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ।
ਹਾਂ, ਤੇ ਕੀ ਕਰਾਂ ਮੈਂ ਦੱਸੋ? ਪਾਓ।
ਹਾਂਜੀ,
ਮੈਂ ਤਾਂ ਤੁਹਾਡੇ ਪੈਸੇ ਗੱਲ ਹੀ ਕੀਤੀ ਹੈਂ, ਤੇ ਬਾਕੀ ਆਪਾਂ ਕੰਮ ਛੱਡ ਦਈਏ?
ਦਸਾਂ ਪਿੰਡਾਂ ਜਿੰਨਾ ਪਿੰਡ ਵਾ, ਦਸਾਂ ਪਿੰਡਾਂ ਜਿੰਨਾ ਪਿੰਡ ਵਾ, ਉਹਨੂੰ ਤੁਸੀਂ ਸੈਕਟਰੀ ਤੱਕ ਦੇ ਸਕੇ ਹੈਂ?
ਕਿਹਨੂੰ ਦੇ ਦਈਏ? ਮੈਂ ਤਾਂ ਕੰਮ ਛੱਡਦਾ ਸਾਰੇ ਪਿੰਡ ਦਾ।
ਤੁਸੀਂ ਮ- ਨਹੀਂ, ਤੁਸੀਂ ਪਿੰਡ ਨੂੰ ਸੈਕਟਰੀ ਤੁਹਾਂ ਦੇਣਾ, ਕਿਹਨੇ ਦੇਣਾ ਵਾ?
ਕਿੰਨੇ ਨਾ ਅਸ ਮੈਂ ਸਾਈਕਲ ਤੇ ਇਦਾਂ ਦੇਣਾ ਜਿੱਦਾਂ ਤੂੰ ਕਹਿਣ ਡਿਆ।
ਆ ਤੇ ਮੈਂ ਹੁਣ ਤੁਹਾਨੂੰ ਅੱਜ ਗੱਲ ਕਰਨੇ ਆ, ਤੁਹਾਨੂੰ ਮੈਂ ਕਿ- ਤਿੰਨ ਵਾਰੀ ਪੁੱਛ ਕੇ ਗਿਆ ਵਾਂ, ਮੇਰੇ ਕੋਲ ਰਿਕਾਰਡਿੰਗਾਂ ਵਾ, ਸਾਰੀ ਸੈਂਡ ਕੀਤੀਆਂ ਮੈਂ ਸਾਰੀਆਂ, ਕੋਰਟ ਤੇ ਕੇਸ ਵਾ ਸਾਰਾ ਲਿਆ ਵਾ।
ਆਹੋ, ਆਹ ਪੁੱਛ ਕੇ। ਆਹੋ, ਹਾਂਜੀ, ਆਹੋ, ਫਿਰ ਫਿਰ ਕੀ ਆ ਤੇ ਫਿਰ ਕੀ?
ਉਹ ਹੁਣ ਤੁਹਾਨੂੰ ਈਮੇਲ ਤੁਹਾਨੂੰ ਵੀ ਆ ਗਈ, ਡੀਡੀਪੀਓ ਸਾਹਿਬ ਨੂੰ ਵੀ ਆ ਗਈ, ਡੀਸੀ ਸਾਹਿਬ ਨੂੰ ਵੀ ਆਈ ਆ।
ਆਹ ਉਹਦਾ ਕੀ ਹੋਊਗਾ? ਫਿਰ ਮੇਰੀ ਮੇਲਾਂ ਕੀ ਹੋਣਾ?
ਉਹਦਾ ਹੱਲ ਹੋਣਾ ਵਾ।
ਭਾਲੋ ਨਾ, ਫਿਰ ਫਿਰ ਕੀ ਹੋਊਗਾ?
ਹਾਂ, ਤੁਹਾਡਾ ਫਰਜ਼ ਬਣਦਾ ਜੀ।
ਅਸੀਂ ਕੀ ਕਰਾਂ ਫਿਰ?
ਤੁ- ਤੁਸੀਂ ਮੈਨੂੰ ਇੱਕ ਵਾਰੀ ਡੀਲ ਨਹੀਂ ਕੀਤਾ, ਤੁਹਾਡੀਆਂ ਤਿੰਨੋਂ ਰਿਕਾਰਡਿੰਗਾਂ ਮੈਂ ਭੇਜੀਆਂ।
ਅੱਛਾ, ਉਹਦੇ ਨਾਲ ਕੀ ਹੋਣਾ?
ਹਾਂਜੀ, ਜਿੱਦਾਂ ਤੁਸੀਂ ਮੇਰੇ ਨਾਲ ਡੀਲ ਕੀਤਾ, ਤੁਹਾਂ ਮੇਰਾ ਮੂੰਹ ਨਹੀਂ ਕੀਤਾ।
ਹਾਂਜੀ, ਬਾਕੀ ਤੁਹਾਨੂੰ ਬੈਠ ਫੜਾ।
ਹਾਂ, ਚੰਗਾ।
ਗੁਰਦਾਸਪੁਰ ਦੇ ਪਿੰਡ ਕਲੇਰ ਕਲਾਂ ਦੇ ਮੌਜੂਦਾ ਸਰਪੰਚ ਸੁਧੀਰ ਚਾਬਾ ਨੇ ਬੀਡੀਪੀਓ ਧਾਰੀਵਾਲ ਉੱਪਰ ਉਸ ਨਾਲ ਦਫ਼ਤਰ ਵਿੱਚ ਗੁੰਡਾਗਰਦੀ ਕਰਨ ਅਤੇ ਝੂਠਾ ਪਰਚਾ ਦਰਜ ਕਰਵਾਉਣ ਦੇ ਆਰੋਪ ਲਗਾਏ ਹਨ। ਉਹਨਾਂ ਕਿਹਾ ਕਿ ਉਹ ਬੀਡੀਪੀਓ ਦਫ਼ਤਰ ਵਿੱਚ ਚਾਰ ਮਾਰਚ ਨੂੰ ਮੀਟਿੰਗ ਸੰਬੰਧੀ ਬੀਡੀਪੀਓ ਨੂੰ ਮਿਲਣ ਦੇ ਲਈ ਗਏ ਸਨ, ਜਿੱਥੇ ਬੀਡੀਪੀਓ ਗੁਰਮੀਤ ਸਿੰਘ ਨੇ ਉਸ ਦੇ ਨਾਲ ਧੱਕਾ ਮੁੱਕੀ ਕੀਤੀ ਤੇ ਬਾਅਦ ਵਿੱਚ ਪੁਲਿਸ ਨੂੰ ਸੱਦ ਕੇ ਉਸ ਦੇ ਉੱਪਰ ਹੀ ਝੂਠਾ ਪਰਚਾ ਦਰਜ ਕਰਵਾਇਆ। ਇਸ ਲਈ ਉਹਨਾਂ ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਗਈ ਹੈ ਬੀਡੀਪੀਓ ਧਾਰੀਵਾਲ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਉਸ ਉੱਪਰ ਦਰਜ ਹੋਇਆ ਝੂਠਾ ਮਾਮਲਾ ਰੱਦ ਕੀਤਾ ਜਾਵੇ। ਦੂਜੇ ਪਾਸੇ ਇਸ ਮਾਮਲੇ ਵਿੱਚ ਬੀਡੀਪੀਓ ਧਾਰੀਵਾਲ ਗੁਰਮੀਤ ਸਿੰਘ ਨੇ ਆਪਣੇ ਉੱਪਰ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਕਿ ਸਰਪੰਚ ਨੂੰ ਪਿੰਡ ਦੇ ਕੋਰਮ ਪੂਰੇ ਕੰਮ ਪੂਰੇ ਕਰਨ ਦੇ ਲਈ ਬੁਲਾਇਆ ਗਿਆ ਸੀ ਤੇ ਸਰਪੰਚ ਨੇ ਦਫ਼ਤਰ ਵਿੱਚ ਆ ਕੇ ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ।
ਸੁਧੀਰ ਚਾਬਾ ਮੇਰਾ ਨਾਂ ਜੀ, ਸਰਪੰਚ ਪਿੰਡ ਕਲੇਰ ਕਲਾਂ ਤੋਂ। ਤੇ ਸਾਡਾ ਇਦਾਂ ਹੋਇਆ ਕਿ ਸਾਡੇ ਘਰੋਂ ਦਾ ਮਸਲਾ ਹੈਗਾ ਥੋੜਾ ਜਿਹਾ, ਤੇ ਬੀਡੀਪੀਓ ਸਾਹਿਬ ਹੁਣਾਂ ਨੇ ਸਾਨੂੰ ਚਿੱਠੀ ਪਾਈ ਆ ਸੋਮਵਾਰ ਦੇ ਤਿੰਨ ਤਰੀਕ ਨੂੰ, ਮਾਰਚ ਦੀ ਨੂੰ, ਕਿ ਆਪਣੇ ਤੁਸੀਂ ਆਓ ਉੱਥੇ ਸਾਢੇ ਦਸ ਵਜੇ ਸਵੇਰੇ। ਉਹ ਜਿਹੜੀ ਚਿੱਠੀ ਤੁਹਾਨੂੰ ਦੱਸਾਂਗੇ ਆਪਾਂ। ਤੇ ਉਹਦੇ ਵਿੱਚ ਅਸੀਂ ਸਵੇਰੇ ਜੇ ਸਾਢੇ ਦਸ ਦਾ ਟਾਈਮ ਦਿੱਤਾ ਤੇ ਅਸੀਂ ਮੈਂ ਗਿਆ ਦੋ ਢਾਈ ਵਜੇ, ਤੇ ਕਿਉਂਕਿ ਬੰਦੇ ਸਾਰੇ ਮੇਲੇ ਤੇ ਗਏ ਸੀਗੇ, ਚੋਲੇ ਦਾ ਮੇਲਾ ਚੱਲਣ ਦਾ ਸੰਗ ਦਾ। ਤੇ ਮੈਂ ਗਿਆ ਉੱਥੇ ਜਾ ਕੇ ਜਾ ਕੇ ਮਿਲਿਆ ਵਾਂ ਤੇ ਮੀਟਿੰਗ ਚੱਲਣ ਦੇ ਪਹਿਲਾਂ ਮਨਰੇਗਾ ਦੀ ਘੰਟਾ ਉੱਥੇ ਮੈਂ ਵੇਟ ਕੀਤੀ ਆ। ਫਿਰ ਮੈਂ ਗਿਆ ਤੇ ਫਿਰ ਉਹਨਾਂ ਨੇ ਮੈਨੂੰ ਮਿਲੇ ਆ ਕੇ ਮੈਨੂੰ, ਤੇ ਮੈਂ ਮਿਲਿਆ ਤੇ ਮੈਨੂੰ ਕਹਿੰਦੇ ਹਾਂਜੀ ਤੁਸੀਂ, ਮੈਂ ਦੱਸਿਆ ਕਿ ਮੈਂ ਪਿੰਡ ਕਲੇਰਾਂ ਤੋਂ ਆਇਆ, ਸਰਪੰਚ ਹਾਂ ਜੀ, ਤੇ ਤੁਹਾਨੂੰ ਸੱਦਿਆ ਅੱਜ। ਹਾਂਜੀ ਤੁਸੀਂ ਆਏ ਜੀ ਤੇ ਆਪਣਾ ਕਰੋ ਸਾਈਨ। ਤੇ ਮੈਂ ਸਾਡੀ ਟੀਮ ਤੇ ਸਾਰੀ ਆਈ ਨਹੀਂ, ਸਾਡੇ ਸਾਰੇ ਮੈਂਬਰ ਤੇ ਗਏ ਮੇਲੇ ਤੇ, ਹੈਂ ਸੰਗਤ ਦਾ ਮੇਲਾ ਚੱਲਣ ਦਿਆ ਵਾ, ਤੇ ਤੁਸੀਂ ਕੱਲ੍ਹ ਸ਼ਾਮਾਂ ਨੂੰ ਚਿੱਠੀਆਂ ਪਾਈਆਂ ਜੇ, ਹੈਂ ਤੇ ਤੁਸੀਂ ਸਵੇਰ ਦਾ ਟਾਈਮ ਦੇ ਚੌਵੀ ਘੰਟੇ ਪੂਰੇ ਵੀ ਨਹੀਂ ਬਣਦੇ। ਬੰਦਾ ਕਾਗਜ਼ੀ ਕਾਰਵਾਈ ਕੋਈ ਵੀ ਚੱਲਦੀ ਆ, ਕੋਈ ਟਾਈਮ ਹੁੰਦਾ ਵਾ ਹਫਤੇ ਦਾ, ਦਸ ਦਿਨਾਂ ਦਾ, ਤੇ ਦਸ ਦਿਨ ਪਹਿਲਾਂ ਤੁਸੀਂ ਸਾਨੂੰ ਦੱਸੋ ਨਹੀਂ, ਤੇ ਚਾਰ ਦਿਨ ਘੱਟ ਤੋਂ ਘੱਟ ਤੁਹਾਨੂੰ ਟਾਈਮ ਮਿਲੇ। ਤੇ ਆਂਦੇ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ, ਅਸੀਂ ਹੋਰ ਵੀ ਕਈ ਕੰਮ ਕਰਨੇ, ਇਕੱਲੇ ਤੁਹਾਡੇ ਨਹੀਂ ਇਕੱਲੇ ਕੰਮ ਕਰਨੇ ਪਿੰਡ ਦੇ। ਮੈਂ ਕਿਹਾ ਵੇਖੋ ਜੀ, ਤੁਸੀਂ ਵਿਕਾਸ ਵਾਸਤੇ ਬੈਠੇ ਜੇ ਤੇ ਅਸੀਂ ਵੀ ਪਿੰਡ ਦਾ ਵਿਕਾਸ ਕਰਨਾ, ਅਸੀਂ ਪਿੰਡ ਦੇ ਮਤਲਬ ਕਿ ਚੁਣੇ ਹੋਏ ਜਨਤਾ ਦੇ ਨੁਮਾਇੰਦੇ ਹਾਂ, ਤੇ ਅਸੀਂ ਕਿਹੜਾ ਕੋਈ ਆਪਣਾ ਪਰਸਨਲੀ ਕੰਮ ਕਰਨਾ ਵਾ। ਤੇ ਆਂਦੇ ਤੁਸੀਂ ਸਾਡੇ ਕੋਲ ਇੰਨਾ ਕੰਮ ਨਹੀਂ, ਤੁਸੀਂ ਆਪਣੇ ਸਾਈਨ ਕਰੋ ਤੇ ਆਪਣਾ ਜਾਓ, ਜਿਹਨੇ ਹੋਰ ਵੀ ਆਉਣਾ ਉਹਨੂੰ ਭੇਜ ਦਿਓ ਆਪਣੇ ਮੈਂਬਰ ਨੂੰ। ਮੈਂ ਇੱਥੇ ਮੈਂਬਰ ਤੇ ਕੋਈ ਵੀ ਨਹੀਂ ਆ, ਕੋਈ ਵਾਂਢੇ ਗਿਆ ਵਾ, ਕੋਈ ਮੇਲੇ ਤੇ ਗਿਆ ਵਾ, ਕੋਈ ਕਿਤੇ ਗਿਆ ਵਾ। ਆਂਦਾ ਫਿਰ ਸਾਨੂੰ ਨਹੀਂ ਪਤਾ ਇੰਨਾ ਕੰਮ, ਤੁਸੀਂ ਆਪਣਾ ਕੰਮ ਕਰੋ। ਤੇ ਮੈਂ ਕਿਹਾ ਆਪਣੇ ਵੀਡੀਓ ਸਾਹਿਬ, ਤੁਸੀਂ ਪਹਿਲਾਂ ਵੀ ਸਾਡੇ ਨਾਲ ਇੱਦਾਂ ਡੀਲ ਕੀਤਾ ਵਾ, ਪਹਿਲਾਂ ਸਾਡਾ ਚੱਕਰ ਚੱਲਦਾ ਸੀਗਾ ਕਿ ਸਾਨੂੰ ਤੁਸੀਂ ਸੈਕਟਰੀ ਨਹੀਂ ਦੇ ਦੇ, ਤੇ ਸੈਕਟਰੀ ਹਜੇ ਤੱਕ ਵੀ ਨਹੀਂ ਸਾਨੂੰ ਪਤਾ ਤੁਹਾਨੂੰ ਸੈਕਟਰੀ ਸਾਡਾ ਹੈ ਕਿਹੜਾ ਵਾ। ਕਦੀ ਸੋਨੂ ਸੈਕਟਰੀ ਦੇ ਦਿੰਦੇ, ਕਦੀ ਕੋਈ ਹੋਰ ਦੇ ਦਿੰਦੇ ਜੇ, ਤੇ ਸਾਨੂੰ ਸਮਝ ਨਹੀਂ ਲੱਗਦੀ। ਜੇ ਸੋਨੂ ਨੂੰ ਪੁੱਛਦੇ ਆ, ਉਹ ਆਂਦਾ ਮੇਰੇ ਕੋਲ ਚਾਰਜ ਖੋਹ ਲਿਆ ਵਾ। ਜੇ ਕਿ ਦੂਜੇ ਨੂੰ ਪੁੱਛਦੇ ਆ, ਆਂਦਾ ਮੈਂ ਹਜੇ ਤੱਕ ਚਾਰਜ ਲਿਆ ਹੀ ਨਹੀਂ ਆ। ਤੇ ਸਾਨੂੰ ਇੱਦਾਂ ਬੜਾ ਇਹਨਾਂ ਨੇ ਹਰਾਸ ਕੀਤਾ ਜੀ ਇਹਨਾਂ ਨੇ, ਵੀਡੀਓ ਸਾਹਿਬ ਉਹਨਾਂ ਨੇ। ਵੀਡੀਓ ਜੇ ਮੈਂ ਬਣਾਉਂਦਿਆਂ ਵਾਂ ਤੇ ਉਹਨਾਂ ਨੂੰ ਪਤਾ ਲੱਗ ਗਿਆ ਜੀ ਇਹ ਵੀਡੀਓ ਬਣਾਉਂਦਿਆਂ ਲੱਗੇ ਮੈਡਮ ਦੱਸਤਾ, ਤੇ ਉਹ ਝਪਟ ਕੇ ਮੇਰੇ ਫੋਨ ਨੂੰ ਪਏ ਆ। ਤੇ ਮੈਂ ਫਿਰ ਉੱਥੋਂ ਨਿਕਲਣ ਦੀ ਕੀਤੀ ਕਿ ਮੈਂ ਆਪਣਾ ਪਹਿਲਾਂ ਦੇਖੋ ਜੇ ਮੈਂ ਸੇਫਟੀ ਜਿਹੜੀ ਆਪਣਾ, ਹਾਂਜੀ ਵੇਖੋ ਉਹਨਾਂ ਦੋ ਬੰਦੇ ਆਪਣੇ ਬਾਹਰ ਸੀਗੇ, ਇੱਕ ਆਪਣਾ ਸੋਨੂ ਸੈਕਟਰੀ ਸੀਗਾ, ਇੱਕ ਸਰਜੀਤ ਸੀਗਾ, ਤੇ ਦੋ ਤਿੰਨ ਜਿਹੜੇ ਸੀਗੇ ਉਹ ਤੇ ਮੈਂ ਨਾਂ ਤੋਂ ਨਹੀਂ ਜਾਣਦਾ, ਤੇ ਉਹ ਸਾਰਿਆਂ ਨੇ ਮੈਨੂੰ ਉੱਥੇ ਧੱਕਾ ਮੁੱਕੀ ਤੇ ਘਸੁੰਨ ਮੁੱਕੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਫਿਰ ਉੱਥੋਂ ਨਿਕਲਿਆ।
ਮਾਰਿਆ ਵੀ ਦੋਵਾਂ।
ਪਰਚਾ ਕੀ ਕਰਾਇਆ ਗਿਆ ਤੁਹਾਡੇ ਤੋਂ?
ਪਰਚਾ ਵੇਖੋ ਤਿੰਨ ਸੌ ਤਰਵੰਜਾ ਦਾ ਉਹਨਾਂ ਨੇ ਕਰਾਇਆ, ਇੱਕ ਸੌ ਛਿਆਸੀ ਤੱਕ, ਕਿ ਇਹਨਾਂ ਇੱਕ ਕਾਗਜ਼ੀ ਮਤਲਬ ਫਾਈਲਾਂ ਪਾੜੀਆਂ, ਇਹਦਾ ਕੁਛ ਕੀਤਾ ਵਾ। ਤੇ ਇੱਥੋਂ ਤੱਕ ਕਿ ਮੈਂ ਤੇ ਵੇਖੋ ਉੱਥੇ ਆਪਣੇ ਤੇ ਬੈਠਾ ਵਾਂ, ਉਹਨਾਂ ਦੇ ਗੱਲਬਾਤ ਕਰਦੇ ਆ ਬੜੇ ਆਰਾਮ ਨਾਲ, ਤੇ ਜਿੱਦਾਂ ਇਹਨਾਂ ਦਾ ਪਲਾਨ ਹੁੰਦਾ, ਜਿਹੜੇ ਬੰਦੇ ਉੱਥੇ ਬਾਹਰ ਬਿਠਾਏ, ਮੈਂ ਤੇ ਉੱਥੋਂ ਹਿਸਾਬ ਨਾਲ ਜਿੱਦਾਂ ਇਹਨਾਂ ਨੇ ਕੋਈ ਪਲਾਨ ਕੀਤਾ ਹੈਗਾ।
ਕਲੇਰ ਕਲਾਂ ਹੀ ਹੈ ਜੀ।
ਮੈਂ ਮੈਂਬਰ ਪੰਚਾਇਤ ਦਾ ਮੈਂਬਰ ਹਾਂ ਜੀ।
ਜਿਹੜੀ ਸਾਰੀ ਘਟਨਾ ਵਾਪਰੀ ਆ, ਤੁਸੀਂ ਉਦੋਂ ਕਿੱਥੇ ਸੀ ਤੇ ਕੀ ਸਾਰੀ ਗੱਲਬਾਤ ਹੋਈ?
ਸਰ, ਮੈਂ ਉਦੋਂ ਆਪਣੇ ਕਿਸੇ ਦੀ ਮਤਲਬ ਕਿ ਮੈਰਿਜ ਸੀ, ਮੈਂ ਹਲਵਾਈ ਦਾ ਕੰਮ ਕਰਦਾ ਅਤੇ ਮੈਂ ਮੈਰਿਜ 'ਤੇ ਗਿਆ ਅਤੇ ਉਹਨਾਂ ਦਾ ਇੱਕ ਮੈਂਬਰ ਆਇਆ ਸੀ ਅਤੇ ਉਹ ਆ ਕੇ ਅਤੇ ਮੇਰੀ ਵਾਈਫ ਨੂੰ ਪੁੱਛਦਾ ਸੀ ਵੀ ਮਤਲਬ ਕਿ ਉਹ ਚਿੱਠੀ ਆਈ ਆ ਅਤੇ ਅਸੀਂ ਕਿਹਾ ਠੀਕ ਹੈ ਜੀ।
ਮੀਟਿੰਗ ਆਈ।
ਉਹਨਾਂ ਮੈਨੂੰ ਸੁਣਾ ਦਿੱਤਾ, ਮੈਂ ਚਲੋ ਠੀਕ ਆ। ਮੈਂ ਭਾਈ ਹੁਣਾਂ ਨਾਲ, ਸਰਪੰਚ ਸਾਹਿਬ ਨਾਲ ਗੱਲ ਕੀਤੀ ਵੀ ਮਤਲਬ ਕਿ ਇੱਦਾਂ ਦਾ ਆਏ ਸੀ, ਆਂਦੇ ਕੋਈ ਗੱਲ ਨਹੀਂ ਵੀ ਕੋਈ ਨਹੀਂ ਕਰ ਲਾਂਗੇ। ਉਹ ਚਾਰ ਤਰੀਕ 'ਤੇ ਫਿਰ ਮੈਂ ਹੀ ਮੁੜ ਕੇ ਫਿਰ ਆਪਣੇ ਕੰਮ 'ਤੇ ਹਲਵਾਈ ਦੇ ਅਤੇ ਵੀਰ ਜੀ ਆਪਣੇ ਸਰਪੰਚ ਸਾਹਿਬ ਜਿਹੜੇ ਉਹ ਆਂਦੇ ਕੋਈ ਨਹੀਂ, ਅਸੀਂ ਮੀਟਿੰਗ ਦਾ ਪਤਾ ਕਰ ਆਉਂਦੇ ਹਾਂ, ਅਤੇ ਇਹਨਾਂ ਦੇ ਨਾਲ ਕੋਈ ਨਹੀਂ ਉਹ ਵਕਤ, ਅਤੇ ਬਾਕੀ ਜਿਹੜੇ ਮੈਂਬਰ ਸੀ ਉਹ ਵੀ ਕੋ ਆਪਣੇ ਕੰਮਾਂ ਕਾਰਾਂ 'ਤੇ ਸੀ, ਕੁਛ ਮੇਲਾ ਵੇਖਣ ਗਏ, ਆਪਣਾ ਚੋਲਾ ਸਾਹਿਬ ਦਾ ਮੇਲਾ ਸੀ, ਅਤੇ ਇਸ ਕਰਕੇ ਉਹ ਵੀਰ ਜੀ ਸਰਪੰਚ ਸਾਹਿਬ ਜਿਹੜੇ ਉਹ ਇਕੱਲੇ ਗਏ। ਹਾਂਜੀ, ਸਾਰੀ ਪੰਚਾਇਤ ਦਾ ਲਿਖਿਆ ਜੀ ਮਹਾਰਾਜ।
ਕੀ ਲੱਗਦਾ ਕਿ ਇਹ ਗਲਤ ਕੀਤਾ ਗਿਆ ਉਹਨੂੰ?
ਝੂਠਾ
ਇਹ ਬਹੁਤ ਮਤਲਬ ਕਿ ਗਲਤ ਕੀਤਾ ਗਿਆ ਹੈ, ਇਹ ਝੂਠਾ ਪਰਚਾ ਕੀਤਾ ਵਾ, ਇਹ ਸਾਰੀ ਧੱਕੇਸ਼ਾਹੀ ਹੋਈ ਹੈ ਜੀ ਸਾਰੀ ਪੰਚਾਇਤ ਨਾਲ ਜੀ।
ਝੂਠਾ ਪਰਚਾ, ਧੱਕੇਸ਼ਾਹੀ।
ਇਹ ਸਰ ਮਾਮਲਾ ਹੈ ਵੀ ਇਹਨੂੰ ਸਾਨੂੰ ਜਿਹੜਾ ਇਹਨੂੰ ਅਸੀਂ ਨੋਟਿਸ ਭੇਜਿਆ ਸੀ ਸਰਪੰਚ ਤੇ ਸਮੂਹ ਪੰਚਾਇਤ ਨੂੰ ਚਾਰ ਤਿੰਨ ਨੂੰ, ਵੀ ਦਫ਼ਤਰ ਆ ਕੇ ਆਪਣਾ ਹਾਜ਼ਰ ਹੋ, ਤੇਰਾ ਕੋਰਮ ਸਿੱਧ ਨਹੀਂ ਹੁੰਦਾ। ਉਹਦੇ ਸੰਬੰਧ 'ਚ ਜਿਹੜਾ ਅਸੀਂ ਨੋਟਿਸ ਭੇਜਿਆ ਸੀ, ਇਹ ਸਾਡੇ ਦਫ਼ਤਰ ਦੀ ਪੰਚਾਇਤ ਲੈ ਕੇ ਹਾਜ਼ਰ ਹੋਇਆ। ਠੀਕ ਹੈ ਜੀ। ਇਹ ਹਾਜ਼ਰ ਹੋ ਕੇ ਆ ਕੇ ਸਾਡੇ ਦ- ਦਫ਼ਤਰ ਦੀ ਜਿਹੜੀ ਆ ਰਿਕਾਰਡਿੰਗ ਕਰਨੀ ਸ਼ੁਰੂ ਕਰਤੀ। ਤਾਂ ਅਸੀਂ ਇਹਨੂੰ ਕਿਹਾ ਵੀ ਜਿਹੜੀ ਗੱਲ ਹੈ ਤੂੰ ਆਪਣੇ ਬਿਆਨ ਦੇ, ਜੇ ਤੇਰਾ ਕੋਈ ਵੀ ਤੇਰੇ ਮੈਂਬਰ ਹੈ, ਮੈਂਬਰ ਇਕੱਲੇ ਇਕੱਲੇ ਮੈਂਬਰ ਦੇ ਆਪਣੇ ਦਫ਼ਤਰ ਦੇ ਜਿਹੜਾ ਤੇਰਾ ਕੋਰਮ ਹੈ, ਕੋਰਮ ਸਿੱਧ ਕਰਕੇ ਅਸੀਂ ਤੇਰਾ ਡੀਡੀਪੀਓ ਸਾਹਿਬ ਨੂੰ ਪੈਣਾ, ਫਿਰ ਤੇਰਾ ਪ੍ਰਬੰਧਕ ਕਰਨਾ, ਅਸੀਂ ਪ੍ਰਬੰਧਕ ਲਾਸਟ ਦੇ ਪ੍ਰਬੰਧਕ ਜਿਹੜਾ ਡੀਡੀਪੀਓ ਸਾਹਿਬ ਨੇ, ਸਾਨੂੰ ਸਿਰਫ ਤੁਸੀਂ ਬਿਆਨ ਦਿਓ ਆ ਕੇ ਸਾਰੇ ਮੈਂਬਰ ਤੇ ਸਰਪੰਚ। ਇਹਦੇ ਮੈਂਬਰ ਇਹਨੇ ਆ ਕੇ ਦਫ਼ਤਰ ਆ ਕੇ ਹੁੱਲੜਬਾਜ਼ੀ ਸ਼ੁਰੂ ਕਰਤੀ। ਹੁੱਲੜਬਾਜ਼ੀ ਕਰਕੇ ਦਫ਼ਤਰੋਂ ਕਾਗਜ਼ ਲੈ ਕੇ ਬਾਹਰ ਢਾਬੇ ਦੇ ਦੌੜ ਗਿਆ ਜੀ। ਉੱਥੋਂ ਜਾ ਕੇ ਸਾਡੇ ਦਫ਼ਤਰ ਦੇ ਜਿਹੜਾ ਸੇਵਾਦਾਰ ਹੈ ਉਹਨੂੰ ਫੜ ਲਿਆ ਜੀ। ਉਸ ਤੋਂ ਬਾਅਦ ਜਿਹੜੀ ਪੁਲਿਸ ਆ ਗਈ ਆ, ਪੁਲਿਸ ਨੇ ਫਿਰ ਜਿਹੜੀ ਉਹ ਜਿਹੜੇ ਹੋਟਲ ਦੇ ਕੇਬਲ ਦੇ ਢਾਬੇ ਦੇ ਜਿਹੜੇ ਸੀਸੀ ਕੈਮਰੇ ਆ, ਉਹਦੇ ਕੈਮਰੇ ਵਿੱਚੋਂ ਇਹਦੇ ਕੋਲ ਦੋ ਮੋਬਾਈਲ ਤੇ ਕਾਗਜ਼ ਜਿਹੜੇ ਉਹ ਸਾਰੀ ਫਿਰ ਸੀਸੀਟੀਵੀ ਵਿੱਚ ਜਿਹੜਾ ਪੂਰਾ ਜਿਹੜਾ ਮਾਮਲਾ ਜਿਹੜਾ ਦਰਜ ਆ ਉਹ ਢਾਬੇ ਦਾ।
ਇਸ ਘਟਨਾ ਕਦੋਂ ਵਾਪਰੀ, ਕਿੰਨੀ ਤਰੀਕ ਨੂੰ?
ਇਹ ਘਟਨਾ ਮੈਂ ਆਪਣੀ ਚਾਰ ਤਿੰਨ ਨੂੰ ਜਿੱਦਾਂ ਆਪਾਂ ਬੁਲਾਇਆ ਜੀ ਨੂੰ।
ਬਦਤਮੀਜ਼ੀ ਕੀਤੀ?
ਨਹੀਂ ਜੀ, ਬਦਤਮੀਜ਼ੀ ਨਹੀਂ ਕੀਤੀ। ਉਹ ਸਾਡੇ ਜਿਹੜੇ ਦਫ਼ਤਰ ਜਿਹੜੀ ਆ ਨਾ ਤੇ ਸਾਨੂੰ ਬਿਆਨ ਦੇ ਰਿਹਾ, ਨਾ ਸਾਨੂੰ ਇਹ ਕਿਹਾ ਤੂੰ ਸਾਨੂੰ ਆਪਣੇ ਬਿਆਨ ਦੇ, ਮੈਂਬਰਾਂ ਦੇ ਵੱਖਰੇ ਬਿਆਨ ਦੇ, ਬਿਆਨ ਨਹੀਂ ਦੇ ਰਿਹਾ, ਦਫ਼ਤਰ ਆ ਕੇ ਬਦਤਮੀਜ਼ੀ ਕਰੀ ਜਾ ਰਿਹਾ। ਇੱਥੇ ਲੇਡੀ ਸਟਾਫ ਬੈਠੇ, ਅਸੀਂ ਪਹਿਲਾਂ ਮੀਟਿੰਗ ਕਰਨ ਦੇ, ਅਸੀਂ ਕਿਹਾ ਵੀ ਤੂੰ ਆਪਣੇ ਬਿਆਨ ਦੇ, ਵੀ ਜੇ ਤੂੰ ਕੋਰਮ ਤੇਰਾ ਸਿੱਧ ਨਹੀਂ ਹੁੰਦਾ ਤੂੰ ਬਿਆਨ ਦੇ, ਤੇਰੇ ਸਿਰ ਤਾਂ ਬਿਆਨ ਲੈਣੇ ਆ, ਅਸੀਂ ਕੋਈ ਪ੍ਰਬੰਧਕ ਲਾਉਣਾ, ਪ੍ਰਬੰਧਕ ਜਿਹੜਾ ਜ਼ਿਲ੍ਹਾ ਵਿਕਾਸ ਤੇ ਅਫਸਰ ਗੁਰਦਾਸਪੁਰ ਦਾ ਹੋਣਾ, ਅਸੀਂ ਤਾਂ ਜੋ ਵੀ ਤੇਰਾ ਬਿਆਨ ਲਿਖ ਕੇ ਡੀਡੀਪੀਓ ਸਾਨੂੰ ਭੇਜ ਦੇਣੇ ਤੁਹਾਡੇ ਇਕੱਲੇ ਆਹ ਇਹਦੇ ਮੈਂਬਰ ਸਰਪੰਚ ਦੇ ਹੱਕ 'ਚ, ਆਹ ਜਿਹੜੇ ਸਰਪੰਚ ਦੇ ਉਹ ਥੋੜੀ ਫਾਈਲ ਬਣਾ ਕੇ ਅਸੀਂ ਜਿਹੜੀ ਡੀਡੀਪੀਓ ਸਾਹਿਬ ਨੇ ਡੀਡੀਪੀਓ ਸਾਹਿਬ ਨੇ ਫਿਰ ਨੋਟਿਸ ਭੇਜਣਾ ਹੁੰਦਾ ਤੇ ਫਿਰ ਪ੍ਰਬੰਧਕ ਲੱਗ ਸਕਦਾ, ਸਿੱਧਾ ਨਹੀਂ ਪ੍ਰਬੰਧਕ ਲੱਗ ਸਕਦਾ। ਆਪਾਂ ਦ- ਦੋ ਚਾਰ ਦਿਨ ਪਹਿਲਾਂ ਭੇਜ ਦਿੰਦੇ ਚਿੱਠੀ।
ਇਹਦੇ ਚੌਵੀ ਘੰਟੇ ਨਹੀਂ ਬੰਦ?
ਨਹੀਂ, ਇਹਦੇ ਨਹੀਂ, ਆਪਾਂ ਜਿਹੜੀ ਚਿੱਠੀ ਭੇਜੀ ਆ ਸਾਡਾ ਪੰਜੀ ਦੋ ਦਾ ਨੰਬਰ ਲੱਗਾ ਜੀ। ਹਾਂਜੀ, ਤੇ ਸੇਵਾਦਾਰ ਲੈ ਕੇ ਜਾਂਦਾ ਚਿੱਠੀਆਂ ਸਾਡੇ ਦਫ਼ਤਰ ਦਾ। ਉਹ ਜਦੋਂ ਚਿੱਠੀਆਂ ਲੈ ਕੇ ਜਾਂਦਾ, ਕੋਈ ਮਿਲਦਾ ਕੋਈ ਨਹੀਂ ਮਿਲਦਾ, ਕੋਈ ਬੰਦਾ ਮਤਲਬ ਚਲੋ ਲੇਬਰ ਕਲਾਸ ਦਾ ਵੀ ਹੁੰਦੇ ਆ ਮੈਂਬਰ, ਉਹਨਾਂ ਨੂੰ ਨਹੀਂ ਮਿਲਦਾ, ਉਹਨਾਂ ਦੇ ਘਰ ਜਾ ਕੇ ਤਰਮੀਮ ਕਰਾਉਣ ਦੇ ਮੌਕੇ ਤੇ ਘਰ ਨਹੀਂ ਹੁੰਦਾ। ਪਰ ਅਸੀਂ ਇਹਨੂੰ ਜਿਹੜੇ ਚਾਰ ਤਿੰਨ ਨੂੰ ਸੱਦਿਆ।
ਉਹ ਉਹ ਕਹਿੰਦਾ ਮੈਂ ਜਦੋਂ ਇੱਕ ਦੋ ਵਾਰੀ ਪਹਿਲਾਂ ਵੀ ਗਿਆ ਵਾਂ ਤੇ ਵੀਡੀਓ ਸਾਹਿਬ ਮੇਰੇ ਨਾਲ ਸਹੀ ਬਿਹੇਵ ਨਹੀਂ ਕਰਦੇ, ਕਿ ਮੇਰੇ ਨਾਲ ਬਦਤਮੀਜ਼ੀ ਕਰਦੇ। ਇਹ ਕਿੰਨੀ ਸੱਚਾਈ ਹੈ?
ਇਹਦੇ ਬਾਰੇ ਵੇਖੋ ਜੀ, ਜਿਹੜਾ ਸਰਪੰਚ ਆ, ਮੈਂਬਰ ਆ, ਲੋਕਲ ਆ, ਇੱਦਾਂ ਹੋ ਨਹੀਂ ਸਕਦਾ।
ਤੇ ਨਾ ਹੀ ਇਹਦੇ ਬਾਰੇ ਇਹਨੇ ਕਿਹਾ ਆ। ਇਹ ਤਾਂ ਸਾਰਾ ਜਿਹੜਾ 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 ਆਪਣੇ ਕੈਮਰੇ ਵਿੱਚ ਇਹਦਾ ਕੈਦ ਹੋਇਆ, ਜੋ ਇਹਦੇ ਬਦਤਮੀਜ਼ੀ ਕੀਤੀ ਪੁਲਿਸ ਨੇ ਵੇਖੀ। ਆਪਾਂ ਤੁਸੀਂ ਕੈਮਰਾ ਚੈੱਕ ਕਰ ਸਕਦੇ ਇਹਦੇ ਬਾਰੇ, ਆਪਾਂ ਜੋ ਕੈਮਰਾ ਚੈੱਕ ਹੋ ਸਕਦਾ ਜੀ।
India Crime News, जुल्म के खिलाफ जंग। आप देख रहे हैं India Crime News.